ਟ੍ਰੈਫਿਕ ਪੁਲਿਸ ਸੁਨਾਮ ਜੀ, ਐਸਆਈ ਨਿਰਭੈ ਸਿੰਘ।
ਹਾਂਜੀ ਸਰ, ਕਿਸ ਚੀਜ਼ ਦੀ ਚੈਕਿੰਗ ਚੱਲ ਰਹੀ ਹੈ, ਜਿਹੜੀ ਕਾਰਾਂ ਰੋਕ ਕੇ ਚੈਕਿੰਗ ਚੱਲ ਰਹੀ ਹੈ?
ਜਿਹੜੀਆਂ ਗੱਡੀਆਂ ਦੇ ਜੀ ਸ- ਕਾਗਜ਼ ਪੱਤਰ ਘੱਟ ਨੇ ਜਾਂ ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਨੇ, ਉਹਨਾਂ ਦੀ ਚੈਕਿੰਗ ਕਰ ਰਹੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵਹੀਕਲ ਦੀ ਪੂਰੀ ਤਰ੍ਹਾਂ, ਤੇ ਜਿਹਦਾ ਕਾਗਜ਼ ਪੱਤਰ ਘੱਟ ਨੇ ਉਹਦੇ ਚਲਾਨ ਕਰੀ ਜਾ ਰਹੇ ਜੀ।
ਅਹ ਕਿੰਨੇ ਕੁ ਜਿਹੜੇ ਆਪਾਂ ਹੁਣ ਚਲਾਨ ਕੀਤਾ ਇਸ ਟਾਈਮ ਕੋਈ?
ਵੀਹ ਦੇ ਕਰੀਬ ਚਲਾਨ ਕੀਤੇ ਨੇ ਜੀ ਅਸੀਂ।
ਚਲਾਨ ਕੀਤੇ। ਉਹਨਾਂ ਚੋਂ ਕਿਹੜੇ ਕਿਹੜੇ ਕੋਈ ਗ- ਜਾਲੀਆਂ ਆਏ ਨੇ ਜਾਂ ਬੁਲਟ ਦੇ ਪਟਾਕੇ ਆਏ ਨੇ ਜਾਂ?
ਕਾਲੀਆਂ ਜਾਲੀਆਂ ਲੱਗੀਆਂ ਹੋਈਆਂ ਨੇ ਜੀ ਵਿੱਚ ਬੋਲਟ, ਇੱਕ ਬੋਲਟ ਦੇ ਪਟਾਕੇ ਮਾਰਦਾ ਸੀਗਾ ਜੀ, ਉਹਦਾ ਚਲਾਨ ਕੀਤਾ ਹੈ।
ਠੀਕ ਹੈ।
ਬਾਕੀ ਬੀਮਾ ਪ੍ਰਦੂਸ਼ਣ ਬਹੁਤ ਲੋਕਾਂ ਦੇ ਘੱਟ ਨੇ ਜੀ।
ਓਕੇ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੁਲਟਾਂ ਦੇ ਪਟਾਕੇ ਲਾ ਕੇ ਰੱਖਦੇ ਨੇ ਮੁੰਡੇ, ਕੀ ਉਹਨਾਂ ਨੂੰ ਕੀ ਕਹਿਣਾ?
ਮੈਂ ਤਾਂ ਸਾਰੇ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦਾ ਜੀ ਵੀ ਜਿਨ੍ਹਾਂ ਕੋਲ ਵੀ ਬੁਲਟ ਮੋਟਰਸਾਈਕਲ ਰੱਖੇ ਨੇ, ਕਿਰਪਾ ਕਰਕੇ ਉਹਨਾਂ ਦੇ ਸਲੈਂਸਰ ਚੇਂਜ ਕਰਵਾ ਕੇ ਕੰਪਨੀ ਬ੍ਰਾਂਡ ਹੀ ਲਵਾਓ ਉਸ ਤੋਂ।
ਜੀ ਠੀਕ ਹੈ ਜੀ। ਤੇ ਵੱਡੇ ਰੋਡਾਂ ਦੇ ਬਹੁਤ ਪਟਾਕੇ ਵੱਜਦੇ ਨੇ, ਤਾਂ ਬੁਲਟ ਦੇ ਪਟਾਕਿਆਂ ਕਾਰਨ ਲੋਕਾਂ ਦਾ ਦਿਲ ਦਹਿਲ ਜਾਂਦਾ।
ਇਹ ਮੈਂ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਜੀ ਕਈ ਵਾਰੀ।
ਠੀਕ ਹੈ ਜੀ।
ਅੱਜ ਫੇਰ ਤੁਹਾਡੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਦਾ ਜੀ ਵੀ ਜਿਹਦੇ ਵੀ ਪਟਾਕੇ ਬੁਲਟ ਮੋਟਰਸਾਈਕਲ ਮਾਰਦਾ, ਉਹ ਸਲੈਂਸਰ ਚੇਂਜ ਕਰਾ ਲੈਣ, ਨਹੀਂ ਉਹਦਾ ਜੁਰਮਾਨਾ ਜਿਹੜਾ ਕਰੀਬ ਪੰਜ ਹਜ਼ਾਰ ਰੁਪਏ ਦੇ ਕਰੀਬ ਹੈ ਜੀ।
ਠੀਕ ਹੈ। ਠੀਕ ਹੈ। ਠੀਕ ਹੈ ਜੀ। ਠੀਕ ਹੈ।
ਮੈਂ ਦੁਬਾਰਾ ਫੇਰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦਾ ਜੀ ਤੇ ਵੀ ਨਾ ਪਟਾਕੇ ਨਾ ਵਜਾਉਣ ਜੀ, ਆਪਦੇ ਸਲੈਂਸਰ ਚੇਂਜ ਕਰਵਾ ਲੈਣ। ਇੱਕ ਹੈਲਮਟ ਹੈ ਜਿਹੜਾ ਜੀ ਸਿਰ ਦੇ ਉੱਤੇ, ਇਹ ਨਹੀਂ ਪਾ ਕੇ ਚੱਲਦੇ ਜੀ ਦੋ ਪਹੀਆ ਵਾਹਨ ਦੇ ਉੱਤੇ ਨਾ।
ਹਾਂਜੀ। ਹਾਂਜੀ। ਠੀਕ ਹੈ। ਠੀਕ ਹੈ ਜੀ।
ਹੈਲਮਟ ਨਹੀਂ ਪਾ ਕੇ ਚੱਲਦੇ। ਮੈਂ ਇਹਨਾਂ ਨੂੰ ਬੇਨਤੀ ਕਰਦਾ ਜੀ ਵੀ ਆਪਦਾ ਹੈਲਮਟ ਪਾ ਕੇ ਸਫ਼ਰ ਕਰੋ ਜੀ।
ਠੀਕ ਹੈ।
Thank you ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।